ਕਬੀਰ ਝੰਖ ਨਾ ਝੰਖੀਐ, ਤੁਮਰੋ ਕਿਹੋ ਨਾ ਹੋਏ। ਕਰਮ ਕਰੀਮ ਜੋ ਕਰ ਰਹੇ, ਮੇਟ ਨ ਸਾਕੈ ਕੋਇ। ਭਗਤ ਕਬੀਰ ਜੀ ਸਾਨੂੰ ਅੱਜ ਦੇ ਇਸ ਪਾਵਨ ਸ਼ਲੋਕ ਦੇ ਵਿੱਚ ਸਮਝਾਉਂਦੇ ਨੇ। ਭਗਤ ਕਬੀਰ ਜੀ ਪਾਵਨ ਬਚਨ ਉਚਾਰਦੇ ਹਨ, ਕਬੀਰ ਝੰਖ ਨਾ ਝੰਖੀਐ, ਝੰਖ ਨਾ ਝੰਖੀਐ, ਭਾਵ ਕਿ ਤੂੰ ਗਿਲੇ ਸ਼ਿਕਵਾ ਨਾ ਕਰਿਆ ਕਰ। ਕਬੀਰ ਝੰਖ ਨਾ ਝੰਖੀਐ, ਤੁਮਰੋ ਕਿਹੋ ਨਾ ਹੋਏ। ਕਹਿੰਦੇ ਐਵੇਂ ਤੂੰ ਗਿਲੇ ਸ਼ਿਕਵੇ ਕਰਦਾ ਨਾ ਫਿਰਿਆ ਕਰ, ਐਵੇਂ ਤੂੰ ਆਪਣੇ ਆਪ ਦਾ ਮਾਣ ਨਾ ਕਰਿਆ ਕਰ, ਹਰ ਇੱਕ ਗੱਲ ਨੂੰ ਤੂੰ ਵਧਾ ਚੜ੍ਹਾ ਕੇ ਨਾ ਦੱਸਿਆ ਕਰ। ਤੇਰੇ ਕਹਿਣ ਨਾਲ ਜਾਂ ਤੇਰੇ ਕੁਝ ਕਰਨ ਨਾਲ ਉਸ ਮਾਲਕ ਦੀ ਸੱਤਿਆ ਵਿੱਚ, ਉਸ ਮਾਲਕ ਦੀ ਰਚਨਾ ਵਿੱਚ ਕੁਝ ਵਾਧਾ ਘਾਟਾ ਨਹੀਂ ਹੁੰਦਾ। ਭਾਵ ਜੋ ਰੱਬ ਨੇ ਬਣਾ ਦਿੱਤਾ ਹੈ, ਜਿਸ ਨੂੰ ਰੱਬ ਚਾਹਵੇ ਉਸ ਨੂੰ ਰੱਬ ਫੁਲਾ ਸਕਦਾ ਹੈ, ਉਹਦਾ ਦਾਇਰਾ ਬੜਾ ਕਰ ਸਕਦਾ ਹੈ, ਸੁੱਕਿਆਂ ਨੂੰ ਹਰਾ ਕਰ ਸਕਦਾ ਹੈ ਰੱਬ, ਪਿੰਗਲਿਆਂ ਤੋਂ ਪਰਬਤ ਚੜ੍ਹਾ ਸਕਦਾ ਹੈ ਰੱਬ, ਮਾਨਸਿਕ ਤੌਰ ਤੋਂ ਵਿਕਲਾਂਗ ਹੋਇਆਂ ਨੂੰ ਫਿਰ ਦੁਬਾਰਾ ਤੋਂ ਉਹਨਾਂ ਦੇ ਅੰਦਰ ਜਾਨ ਪਾ ਕੇ ਉਹਨਾਂ ਨੂੰ ਇੱਕ ਸੋਹਣਾ ਜੀਵਨ ਬਖਸ਼ਿਸ਼ ਕਰ ਸਕਦਾ ਹੈ, ਇੱਕ ਸੋਹਣਾ ਦਿਮਾਗ ਦੇ ਸਕਦਾ ਹੈ, ਸੋਹਣੀ ਬੁੱਧੀ ਦੇ ਸਕਦਾ ਹੈ। ਰੱਬ ਕੁਝ ਵੀ ਘਟਾ ਸਕਦਾ ਹੈ, ਵਧਾ ਸਕਦਾ ਹੈ, ਪਰ ਮਨੁੱਖ ਦੇ ਹੱਥ ਵਿੱਚ ਕੁਝ ਨਹੀਂ। ਕਬੀਰ ਝੰਖ ਨਾ ਝੰਖੀਐ, ਤੁਮਰੋ ਕਿਹੋ ਨਾ ਹੋਏ। ਕਿਉਂਕਿ ਕਰਮ ਕਰੀਮ ਜੋ ਕਰ ਰਹੇ, ਸੋ ਮੇਟ ਨਾ ਸਾਕੈ ਕੋਇ। ਮੇਟ ਤੋਂ ਭਾਵ ਹੈ ਵੀ ਵਧਾ ਘਟਾ ਨਹੀਂ ਸਕਦਾ। ਕਰਮ ਤੋਂ ਭਾਵ ਹੈ ਬਖਸ਼ਿਸ਼। ਕਰਮ ਕਰੀਮ ਜੋ ਕਰ ਰਹੇ, ਕਰੀਮ ਹੁੰਦਾ ਜਿਹੜਾ ਬਖਸ਼ਿਸ਼ ਕਰਨ ਵਾਲਾ ਹੈ, ਉਹ ਹੈ ਅਕਾਲ ਪੁਰਖ। ਹੁਣ ਭਾਗਾਂ ਵਾਲਿਓ, ਭਗਤ ਕਬੀਰ ਜੀ ਨੇ ਇੱਥੇ ਦੁਨੀਆ ਦੀ ਉਦਾਹਰਣ ਦੇ ਕੇ, ਮਨੁੱਖ ਦੀ ਉਦਾਹਰਣ ਦੇ ਕੇ ਸਮਝਾਇਆ ਸਾਡੇ ਇਸ ਕਮਲੇ ਮਨ ਨੂੰ ਹੈ। ਜਿੰਨੇ ਵੀ ਸ਼ਲੋਕ ਆਪਾਂ ਅੱਜ ਤੋਂ ਪਹਿਲਾਂ ਸਰਵਣ ਕੀਤੇ ਨੇ, ਸਾਰੇ ਸ਼ਲੋਕਾਂ ਦੇ ਵਿੱਚ ਭਗਤ ਕਬੀਰ ਜੀ ਸਮਝਾ ਸਾਡੇ ਮਨ ਨੂੰ ਰਹੇ ਨੇ। ਹੁਣ ਭਗਤ ਕਬੀਰ ਜੀ ਨੇ ਇਸ ਸ਼ਲੋਕ ਦੇ ਰਾਹੀਂ ਸਾਡੇ ਮਨ ਨੂੰ ਸਮਝਾਇਆ ਹੈ ਕਿ ਭਾਈ ਤੂੰ ਬੇਮਤਲਬ ਦੀਆਂ ਗੱਲਾਂ ਵਿੱਚ, ਬੇਫਜ਼ੂਲ ਦੀਆਂ ਗੱਲਾਂ ਵਿੱਚ ਆਪਣਾ ਸਮਾਂ ਨਾ ਬਰਬਾਦ ਕਰ। ਜੇ ਕੁਝ ਕਰਨਾ ਹੈ, ਜੇ ਕੋਈ ਕਮਾਈ ਕਰਨੀ ਹੈ, ਜੇ ਤੂੰ ਕੁਝ ਬੋਲਣਾ ਹੈ, ਜੇ ਕੋਈ ਵਿਚਾਰ ਕਰਨੀ ਹੈ ਤੇ ਰੱਬ ਦੀ ਕਰ। ਕਮਾਈ ਕਰਨੀ ਹੈ, ਨਾਮ ਦੀ ਕਰ। ਸਿਮਰਨ ਕਰਨਾ ਹੈ, ਨਾਮ ਦਾ ਕਰ। ਉਸ ਰੱਬ ਨੂੰ ਧਿਆ, ਉਹਦਾ ਸਿਮਰਨ ਕਰ। ਸਿਮਰਨ ਕਰਦਿਆਂ ਕਰਦਿਆਂ ਆਪਣੇ ਅੰਦਰੋਂ ਜਿਹੜੀਆਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵਾਸਨਾਵਾਂ ਨੇ, ਇਹ ਹੌਲੀ ਹੌਲੀ ਸਹੀ ਡਾਇਰੈਕਸ਼ਨ ਦੇ ਵਿੱਚ ਚਲੀ ਜਾਣਗੀਆਂ, ਭਾਵ ਸਿੱਧੇ ਰਾਹ ਪੈ ਜਾਣਗੀਆਂ। ਜਦੋਂ ਮਨੁੱਖ ਸਿਮਰਨ ਦਾ ਅਭਿਆਸ ਕਰਨਾ ਸ਼ੁਰੂ ਕਰਦਾ, ਸਿਮਰਨ ਕਰਦਾ ਹੈ ਨਾ, ਫਿਰ ਮਨੁੱਖ ਦੇ ਜੀਵਨ ਦੇ ਵਿੱਚ ਆਪਣੇ ਆਪ ਹੀ ਪਰਿਵਰਤਨ ਹੋਣੇ ਸ਼ੁਰੂ ਹੋ ਜਾਂਦੇ। ਜਿਵੇਂ ਮੈਂ ਤੁਹਾਨੂੰ ਕਹਿ ਚੁੱਕਿਆ ਕਿ ਕੁਝ ਵਧਾਇਆ ਘਟਾਇਆ ਨਹੀਂ ਜਾ ਸਕਦਾ, ਰੱਬ ਹੀ ਕਿਰਪਾ ਕਰਦਾ ਹੈ, ਰੱਬ ਹੀ ਬਖਸ਼ਿਸ਼ ਕਰਦਾ ਹੈ। ਉਹ ਚਾਹਵੇ ਤਾਂ ਅਸੀਂ ਵਿਕਾਰਾਂ ਦੇ ਵਿੱਚ ਫਸੇ ਰਹੀਏ, ਮਾਇਆ ਵਿੱਚ ਫਸੇ ਰਹੀਏ, ਚਾਹ ਕੇ ਵੀ ਨਹੀਂ ਨਿਕਲ ਸਕਦੇ। ਪਰ ਜੇ ਉਹਦੀ ਬਖਸ਼ਿਸ਼ ਹੋ ਜੇ, ਕਰਮ ਕਰੀਮ ਜੋ ਕਰ ਰਹੇ, ਜੇ ਉਹਦੀ ਬਖਸ਼ਿਸ਼ ਹੋ ਜੇ, ਕਿਰਪਾ ਹੋ ਜੇ, ਤੇ ਇਹਨਾਂ ਵਿਕਾਰਾਂ ਵਿੱਚੋਂ ਅਸੀਂ ਬਾਹਰ ਨਿਕਲ ਸਕਦੇ ਹਾਂ। ਠੀਕ ਹੈ ਭਾਗਾਂ ਵਾਲਿਓ, ਇਸ ਲਈ ਹਮੇਸ਼ਾ ਮਹਾਰਾਜ ਦਾ ਧੰਨਵਾਦ ਕਰੋ, ਸਿਮਰਨ ਕਰੋ, ਸੇਵਾ ਕਰੋ। ਰੋਜ਼ ਇੱਕ ਸ਼ਬਦ ਦਾ ਅਭਿਆਸ ਕਰਿਆ ਕਰੋ। ਸ਼ਬਦ ਦੇ ਅਭਿਆਸ ਨਾਲ ਕੀ ਹੋਵੇਗਾ? ਜਦੋਂ ਤੁਸੀਂ ਸ਼ਬਦ ਪੜ੍ਹੋਗੇ, ਸ਼ਬਦ ਦੀ ਵਿਚਾਰ ਕਰੋਗੇ, ਸ਼ਬਦ ਦਾ ਅਭਿਆਸ ਕਰੋਗੇ, ਹੌਲੀ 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 ਤੁਹਾਡੇ ਜੀਵਨ ਦੇ ਵਿੱਚ ਤਬਦੀਲੀ ਆਉਣੀ ਸ਼ੁਰੂ ਹੋ ਜਾਵੇਗੀ। ਕਿਉਂਕਿ ਜਿਸ ਤਰ੍ਹਾਂ ਪਾਣੀਆਂ ਬਿਨ ਮੀਨ ਤੜਫੈ, ਜਿਸ ਤਰ੍ਹਾਂ ਬਿਨ ਪਾਣੀ ਤੋਂ ਬਿਨਾਂ ਜਿਹੜੀ ਮੱਛੀ ਤੜਫਦੀ ਹੈ, ਪਪੀਹਾ ਜਿਹੜਾ ਹੈ ਸੁਆਂਗੀ ਬੂੰਦ ਤੋਂ ਤੜਫਦਾ ਹੈ, ਇਸੇ ਤਰ੍ਹਾਂ ਅਨੇਕਾਂ ਉਦਾਹਰਣਾਂ ਗੁਰਬਾਣੀਆਂ ਵਿੱਚ ਮਿਲ ਜਾਂਦੀਆਂ ਨੇ। ਕਹਿੰਦੇ ਵੀ ਇਸੇ ਤਰ੍ਹਾਂ ਬਿਨਾਂ ਸਤਸੰਗਤ ਤੋਂ ਵੀ ਮਨੁੱਖ ਦਾ ਜੀਵਨ ਨਹੀਂ, ਬਿਨਾਂ ਨਾਮ ਤੋਂ ਮਨੁੱਖ ਦਾ ਜੀਵਨ ਨਹੀਂ, ਉਹ ਵੀ ਤੜਫਦਾ ਹੈ। ਜੇ ਸਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਦਾ ਨਾਮ ਨਹੀਂ ਨਾ ਹੋਵੇਗਾ ਤੇ ਸਾਡੇ ਅੰਦਰ ਵਿਕਾਰਾਂ ਦੀ ਅੱਗ ਪ੍ਰਬਲ ਹੋ ਜਾਵੇਗੀ, ਤ੍ਰਿਸ਼ਨਾ ਵਧ ਜਾਵੇਗੀ। ਜੇ ਮਨ ਤ੍ਰਿਪਤ ਕਰਨਾ ਹੈ ਫਿਰ ਗੁਰੂ ਦੀ ਸੰਗਤ ਕਰਨੀ ਪਵੇਗੀ, ਉਹਨਾਂ ਸਾਧੂਆਂ ਦੀ, ਉਹਨਾਂ ਗੁਰੂਜਨਾਂ ਦੀ ਸੰਗਤ ਕਰਨੀ ਪਵੇਗੀ ਜਿਨ੍ਹਾਂ ਦੀ ਆਤਮਾ ਪਰਮਾਤਮਾ ਵਿੱਚ ਲੀਨ। ਉਹ ਸਾਨੂੰ ਸਹੀ ਮਾਰਗ 'ਤੇ ਪਾ ਸਕਦੇ ਨੇ, ਉਹ ਸਾਨੂੰ ਸਹੀ ਰਸਤਾ ਦਿਖਾ ਦਿੰਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅਨੇਕਾਂ ਹੀ ਭਗਤ ਜਨਾਂ ਦੀ ਬਾਣੀ, ਭੱਟਾਂ ਦੀ ਬਾਣੀ, ਇੱਥੋਂ ਤੱਕ ਕਿ ਗੁਰੂ ਸਾਹਿਬਾਂ ਦੀ ਬਾਣੀ, ਮਹਾਰਾਜ ਜੀ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਹੁਣ ਸਾਡੇ ਕੋਲ ਅਜੋਕੇ ਸਮੇਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਸਾਨੂੰ ਗਿਆਨ ਦਿੰਦੇ ਨੇ, ਸਾਡੇ ਤੇ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ, ਸਾਨੂੰ ਜ਼ਿੰਦਗੀ ਦੇ ਉਹਨਾਂ ਉਲਝੀਆਂ ਹੋਈਆਂ ਗੁੰਝਲਾਂ ਨੂੰ ਸੁਲਝਾਉਣ ਲਈ ਸਾਡੀ ਮਦਦ ਕਰਦੇ ਨੇ, ਜਿਨ੍ਹਾਂ ਨੂੰ ਸੁਲਝਾ ਕੇ ਅਸੀਂ ਇਸ ਜੀਵਨ ਦੇ ਵਿੱਚ, ਇਸ ਮਨੁੱਖੀ ਜੀਵਨ ਦੇ ਵਿੱਚ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਸਮਾਵਾਂਗੇ। ਪਰ ਇਹ ਉਦੋਂ ਹੋਵੇਗਾ ਜਦੋਂ ਅਸੀਂ ਚੌਂਕੜਾ ਲਗਾ ਕੇ ਉਸ ਇੱਕ ਅਕਾਲ ਪੁਰਖ ਨੂੰ, ਵਾਹਿਗੁਰੂ ਨੂੰ, ਅੱਲਾ ਨੂੰ, ਗੋਡ ਨੂੰ, ਵਾਹਿਗੁਰੂ ਨੂੰ, ਉਸ ਨੂੰ ਇੱਕ ਮਨ ਇੱਕ ਚਿੱਤ ਹੋ ਕੇ ਧਿਆਵਾਂਗੇ, ਸਿਮਰਨ ਕਰਾਂਗੇ। ਫਿਰ ਛੇਤੀ ਹੀ ਅਸੀਂ ਉਸ ਦੇ ਘਰ ਵਿੱਚ ਪੁੱਜ ਜਾਵਾਂਗੇ, ਜਿਸ ਘਰ ਵਿੱਚ ਜਾਇਆਂ ਸਾਡਾ ਆਵਾਗੌਣ ਦਾ ਚੱਕਰ ਇਹ ਮੁੱਕ ਜਾਂਦਾ ਹੈ। ਸੋ ਭਾਗਾਂ ਵਾਲਿਓ, ਅੱਜ ਦੇ ਇਸ ਪਾਵਨ ਸ਼ਲੋਕ ਦੀ ਵਿਚਾਰ ਕਰਦੇ ਹਾਂ। ਦਾਸ ਪਾਸੋਂ ਇੱਕ ਨਹੀਂ, ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਭੁੱਲਾਂ ਮੇਰੀਆਂ। ਕੋਈ ਵਿਚਾਰ ਵਧੀਆ ਲੱਗੀ ਹੋਵੇ ਤੇ ਉਸ ਨੂੰ ਆਪਣੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਨਾ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।